ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜਾ ਆਪਣਾ ਪੰਜਾਬ ਆ, ਬਹੁਤ ਸੋਹਣਾ ਦੇਸ਼ ਹੈ ਜੀ ਤੇ ਸ਼ਾਨਦਾਰ ਆ। ਜੇ ਆਪਾਂ ਇਹਨੂੰ ਸੰਭਾਲ ਲਈਏ ਤਾਂ ਹੋਰ ਵੀ ਵਧੀਆ ਹੋ ਜੂ। ਦੇਖਣ ਬਾਹਰਲੇ ਮੁਲਕਾਂ ਦੀਆਂ ਫੋਟੋਆਂ ਆਉਂਦੀਆਂ ਨੇ, ਨੀਲਾ ਅਸਮਾਨ ਹੈ ਜੀ, ਸਾਫ਼ ਸੁਥਰਾ। ਜੇ ਆਪਾਂ ਕੁਦਰਤੀ ਖੇਤੀ ਦੀ ਅੱਖ 'ਚੋਂ ਦੇਖੀਏ ਤਾਂ ਅੱਜ ਵੀ ਉਨਾ ਹੀ ਸਾਫ਼ ਸੁਥਰਾ, ਕਿਉਂਕਿ ਜਿੰਨੇ ਆਪਣੇ ਵਾਤਾਵਰਨ 'ਚ ਰੁੱਖ ਨੇ, ਉਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਤਾਂ ਹੋਰ ਵੀ ਸੋਹਣਾ ਬਣ ਜਾਂਦਾ। ਸੋ ਪੰਜਾਬ ਨੂੰ ਕਿਸੇ ਸਮੇਂ ਅੰਗਰੇਜ਼ਾਂ ਨੇ ਸੋਨੇ ਦੀ ਚਿੜੀ ਦਾ ਦਰਜਾ ਦਿੱਤਾ ਸੀ ਅਤੇ ਸਾਡਾ ਮੁਲਕ ਸੋਨੇ ਦੀ ਚਿੜੀ ਬਣਾਉਣਾ ਜਾਂ ਸਾਂਭ ਕੇ ਰੱਖਣਾ ਸਾਡਾ ਫਰਜ਼ ਸੀਗਾ, ਪਰ ਅਸੀਂ ਆਪਣੇ ਵਾਤਾਵਰਨ ਲਈ ਆਪਣੇ ਮਾਹੌਲ ਨੂੰ ਉਹੋ ਜਿਹਾ ਨਹੀਂ ਰੱਖ ਸਕੇ ਅਤੇ ਅੱਜ ਅਸੀਂ ਆਪਣੀ ਖੇਤੀ ਤੋਂ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਦੂਰ ਜਾ ਰਹੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਖੇਤੀ 'ਚ ਮੁਨਾਫਾ ਨਹੀਂ ਹੈਗਾ। ਸੋ ਕਿਸਾਨ ਵੀਰੋ, ਇਹ ਖੇਤੀ ਵਿੱਚ ਤੰਦਰੁਸਤੀ ਵੀ ਛੁਪੀ ਹੋਈ ਹੈ ਨਾ, ਅਤੇ ਉਹ ਜਿਹੜੇ ਸਾਡੇ ਸਰੀਰ ਨੂੰ ਸਭ ਤੋਂ ਜ਼ਰੂਰੀ ਚੀਜ਼ ਆ ਉਹ ਆਕਸੀਜਨ ਆ, ਅਤੇ ਜਿੰਨੀ ਕੁਦਰਤੀ ਖੇਤੀ 'ਚ ਸਾਨੂੰ ਆਕਸੀਜਨ ਮਿਲ ਸਕਦੀ ਆ, ਹੋਰ ਖੇਤੀ 'ਚ ਨਹੀਂ ਮਿਲ ਸਕਦੀ, ਕਿਉਂਕਿ ਆਪਣੇ ਖੇਤ ਵਿੱਚ ਹਰ ਤਰ੍ਹਾਂ ਦਾ ਪੰਛੀ ਹਾਜ਼ਰ ਹੋ ਚੁੱਕਿਆ। ਜਿਹੜੇ ਪੰਜਾਬ ਦੇ ਵਿੱਚ ਪੰਛੀ ਲੁਪਤ ਹੋ ਚੁੱਕੇ ਸਨ, ਚੱਕੀ ਰੋਣਾ ਅਤੇ ਮਤਲਬ ਅਤੇ ਆਪਾਂ ਨਾਂ ਵੀ ਭੁੱਲ ਚੁੱਕੇ ਹਾਂ, ਉਹ ਵੀ ਸਾਰੇ ਉਰੇ ਆ ਗਏ ਨੇ ਅਤੇ ਰਹਿ ਰਹੇ ਨੇ, ਅਤੇ ਉਹਨਾਂ ਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਵੀ ਘੱਟੋ ਘੱਟ ਇਹਨਾਂ ਨੇ ਸਾਡੀ ਕਦਰ ਤਾਂ ਪਾਈ ਵਾਤਾਵਰਨ ਬਚਾਉਣ ਦੀ, ਕੁਦਰਤੀ ਖੇਤੀ ਦੀ। ਸਾਨੂੰ ਉਸ ਮਾਹੌਲ ਨੂੰ, ਉਸ ਆਪਣੇ ਵਾਤਾਵਰਨ ਨੂੰ, ਉਸ ਪੰਜਾਬ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਉਣਾ ਚਾਹੀਦਾ। ਆਪਣੀ ਖੇਤੀ ਨੂੰ ਕੁਦਰਤੀ ਖੇਤੀ ਨਾਲ ਜੋੜੀਏ। ਆਪਾਂ ਨੂੰ ਸਭ ਤੋਂ ਜ਼ਿਆਦਾ ਜ਼ਰੂਰੀ ਜੋ ਚੀਜ਼ ਹੈ ਉਹ ਆਕਸੀਜਨ ਹੈ, ਅਤੇ ਆਕਸੀਜਨ ਸਾਨੂੰ ਰੁੱਖਾਂ ਤੋਂ ਹੀ ਮਿਲਣੀ ਆ, ਉਹ ਕਿਸੇ ਫੈਕਟਰੀ ਜਾਂ ਇੰਡਸਟਰੀ ਨੇ ਤਾਂ ਸਾਨੂੰ ਦੇਣੀ ਨਹੀਂ ਹੈਗੀ। ਸੋ ਆਪਾਂ ਨੂੰ ਉਸ ਵਾਤਾਵਰਨ ਨੂੰ, ਉਸ ਜੰਗਲ ਨੂੰ, ਉਹ ਸ਼ੁੱਧ ਹਵਾ ਨੂੰ ਬਚਾਈਏ ਅਤੇ ਇੱਕ ਆਪਣਾ ਸੋਹਣਾ ਮਾਹੌਲ, ਸੋਹਣਾ ਵਾਤਾਵਰਨ ਪੈਦਾ ਕਰੀਏ ਤਾਂ ਕਿ ਸਾਡੀ ਜਿਹੜੀ ਸਿਹਤ ਆ ਵਧੀਆ ਰਹਿ ਸਕੇ। ਅਤੇ ਜਿਹੜਾ ਕੁਦਰਤੀ ਖੇਤੀ ਆ ਉਹ ਤੁਹਾਨੂੰ ਇੱਕ ਜ਼ਿੰਦਗੀ ਬਖਸ਼ਦੀ ਆ, ਜਿਵੇਂ ਆਪਾਂ ਕਹਿੰਦੇ ਹਾਂ ਵੀ ਸੁਰਗ ਤੋਂ ਸੋਹਣਾ, ਉਹ ਸਾਨੂੰ ਕੁਦਰਤੀ ਖੇਤੀ 'ਚ ਬੜਾ ਸੋਹਣੇ ਢੰਗ ਨਾਲ ਦਿਖਦਾ, ਨਜ਼ਰ ਆਉਂਦਾ। ਅਤੇ ਜਿਹੜੇ ਪੰਛੀ ਸਾਡੇ ਲੁਪਤ ਹੋ ਜਾਂਦੇ ਨੇ ਉਹ ਵੀ ਉਰੇ ਹਾਜ਼ਰ ਰਹਿੰਦੇ ਨੇ, ਤਾਂ ਦੇਖ ਕੇ ਖੁਸ਼ੀ ਹੁੰਦੀ ਆ। ਅਤੇ ਜਿਹੜਾ ਜਦੋਂ ਪੰਛੀਆਂ ਨੂੰ ਪਤਾ ਲੱਗ ਗਿਆ ਵੀ ਰਹਿਣ ਯੋਗ ਥਾਂ ਹੈ ਤਾਂ ਸਾਨੂੰ ਵੀ ਸਮਝਣਾ ਚਾਹੀਦਾ। ਅਤੇ ਇਸ ਟਾਈਮ ਸਮੇਂ ਸੂਰਜ ਛਿਪ ਰਿਹਾ, ਮਤਲਬ ਸ਼ਾਮ ਦਾ ਟਾਈਮ ਹੈ, ਤੇ ਇੱਕ ਵੱਖਰੀ ਠੰਡੀ ਠਾਰ, ਮਤਲਬ ਇੰਨੀ ਸ਼ਾਨਦਾਰ ਸੋਹਣੀ ਹਵਾ ਚੱਲਦੀ ਆ ਵੀ ਉਹਦਾ ਇੱਕ ਵੱਖਰਾ ਹੀ ਆਨੰਦ ਹੈ। ਜਿਹੜੀ ਹਵਾ ਇੰਨੀ ਸ਼ਾ ਸ਼ਾਨਦਾਰ ਆ ਇਸ ਸਮੇਂ, ਜਾਣੀ ਇਹਨਾਂ ਮਹੀਨਿਆਂ ਦੇ ਵਿੱਚ ਤਾਂ ਤਕਰੀਬਨ ਲੋ ਪੈਂਦੀ ਆ, ਜਾਂ ਲੋ ਤਾਂ ਨਹੀਂ ਪੈਂਦੀ, ਮਤਲਬ ਪੜਦਾ ਇਹੋ ਜਿਹੀ ਹੋਈ ਹੋਈ ਆ ਵੀ ਜਿਹਨੂੰ ਆਪਾਂ ਕਹਿੰਦੇ ਵੱਟ ਪੈਂਦਾ, ਉਹ ਮਾਹੌਲ ਬਣਿਆ ਹੋਇਆ। ਪਰ ਫਿਰ ਵੀ ਕੁਦਰਤੀ ਖੇਤੀ ਵਿੱਚ ਉਹ ਇੱਕ ਵੱਖਰਾ ਨਜ਼ਾਰਾ, ਪੰਜਾਬ ਦਾ ਉਹ ਮਾਹੌਲ ਹੈ। ਅਤੇ ਆਹ ਦੇਖੋ ਤੁਸੀਂ ਨੀਲਾ ਆਸਮਾਨ, ਸੋਹਣਾ ਵਾਤਾਵਰਨ ਪੰਜਾਬ ਦਾ। ਇਹ ਇਸ ਪੰਜਾਬ ਨੂੰ ਬਚਾਉਣਾ ਆਪਣੇ ਹੱਥ 'ਚ, ਆਪਾਂ ਇਸ ਦੇ ਵਾਤਾਵਰਨ ਨੂੰ ਬਚਾਵਾਂਗੇ। ਜਿਹੜਾ ਸਿਧਾਂਤ ਆ ਗੁਰਬਾਣੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਆਪਾਂ ਕੁਦਰਤੀ ਖੇਤੀ 'ਚ ਰਹਿ ਕੇ ਬਚਾ ਸਕਦੇ ਹਾਂ। ਅਤੇ ਆਪਣਾ ਜਿਹੜਾ ਚੌਗਿਰਦਾ ਜੀਵ ਜਗਤ ਆ, ਪੰਛੀ ਨੇ, ਅਤੇ ਇੱਕ ਜਿਹੜੀ ਸੁੰਦਰਤਾ, ਲੋਕ ਸੁੰਦਰਤਾ ਲਈ ਪਹਾੜਾਂ 'ਚ ਘੁੰਮਣ ਜਾਂਦੇ ਨੇ, ਪਰ ਜੇ ਆਪਾਂ ਆਪਣੇ ਖੇਤਾਂ ਨੂੰ ਉਸ ਤਰ੍ਹਾਂ ਦਾ ਡਿਜ਼ਾਇਨ ਕਰ ਲੈਂਦੇ ਹਾਂ ਵੀ ਉਰੇ ਹਰੇਕ ਚੀਜ਼ ਇੱਕ ਵੱਖਰੀ ਲੱਗੇ, ਤੁਸੀਂ ਆਪਣੇ ਖੇਤ ਨਾਲ ਜੁੜ ਕੇ, ਆਪਣੀ ਮਿੱਟੀ ਨਾਲ ਜੁੜ ਕੇ ਆਪਣੇ ਵਾਤਾਵਰਨ ਨੂੰ ਵਧੀਆ ਬਣਾ ਲਵੋ, ਤਾਂ ਹੋਰ ਕੀ ਚਾਹੀਦਾ। ਸੋ ਕਿਸਾਨ ਵੀਰੋ, ਇਹ ਖੇਤੀ ਤੁਹਾਨੂੰ ਸ਼ੁੱਧ ਹਵਾ ਹੀ ਨਹੀਂ ਦਿੰਦੀ, ਭੋਜਨ ਵੀ ਦਊ, ਇੱਕ ਮਨ ਦੀ ਸ਼ਾਂਤੀ ਵੀ ਦਊ। ਅਤੇ ਕੁਦਰਤੀ ਖੇਤੀ ਵਿੱਚ ਹਰ ਤਰ੍ਹਾਂ ਦਾ ਜੀਵ ਜਗਤ, ਹਰ ਤਰ੍ਹਾਂ ਦੇ ਪੰਛੀ ਤੋਂ ਲੈ ਕੇ ਤੁਸੀਂ ਕੋਈ ਵੀ ਫਲ ਫਰੂਟ ਉਗਾ ਸਕਦੇ ਹੋ, ਇੱਕ ਵੱਖਰਾ ਨਜ਼ਾਰਾ ਪੈਦਾ ਹੁੰਦਾ। ਸੋ ਆਪਾਂ ਨੂੰ ਆਪਣੇ ਉਸ ਮਾਹੌਲ ਨੂੰ, ਉਸ ਵਾਤਾਵਰਨ ਨੂੰ ਬਚਾਉਣ ਲਈ ਆਪਣੇ ਪੰਜਾਬ ਨੂੰ ਸੋਹਣਾ ਬਣਾਈਏ, ਇਹਨੂੰ ਕੁਦਰਤੀ ਖੇਤੀ ਨਾਲ ਜੋੜੀਏ, ਇਹਦੇ ਵਾਤਾਵਰਨ ਨੂੰ ਇੰਨਾ ਸ਼ਾਨਦਾਰ ਬਣਾ ਦਈਏ ਰੁੱਖਾਂ ਨਾਲ, ਕਿਉਂਕਿ ਸਾਡੇ ਪਿੰਡ ਵਿੱਚ ਰੁੱਖਾਂ ਦੀ ਗਿਣਤੀ ਆਮ ਦੂਜੇ ਪਿੰਡਾਂ ਨਾਲੋਂ ਬਹੁਤ ਜ਼ਿਆਦਾ। ਦੇਖੋ ਤੁਸੀਂ ਕਿੰਨਾ ਸੋਹਣਾ ਦ੍ਰਿਸ਼ ਪੈਦਾ ਹੋ ਰਿਹਾ। ਸੋ ਆਪਾਂ ਦੇਖੋ, ਸੋ ਇਹ ਖੇਤੀ ਨੂੰ ਬਚਾਉਣਾ ਜ਼ਰੂਰੀ ਆ, ਵਾਤਾਵਰਨ ਨੂੰ ਬਚਾਉਣਾ ਜ਼ਰੂਰੀ ਆ। ਦੇਖੋ ਇੱਕ ਵਧੀਆ ਆਸਮਾਨ, ਆਹ ਦੇਖੋ ਹਵਾ ਦੇਖੋ ਕਿਆ ਸ਼ਾਨਦਾਰ ਚੱਲਦੀ ਆ, ਪੱਤੇ ਦੱਸ ਰਹੇ ਨੇ, ਕਿਉਂਕਿ ਏਰੀਆ ਆਪਣਾ ਨਾਲ ਦੀ ਵੱਟ ਨਾਲ ਬਫਰ ਜ਼ੋਨ ਹੁੰਦਾ। ਸੋ ਕਿਸਾਨ ਵੀਰੋ, ਜੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਤਾਂ ਕੁਦਰਤੀ ਖੇਤੀ ਵਰਗੀ ਕੋਈ ਖੇਤੀ ਨਹੀਂ। ਪੈਸਿਆਂ ਨਾਲ ਤਾਂ ਖੇਤੀ 'ਚ ਪੈਸਾ ਦੂਜੇ 'ਚ ਕਮਾ ਲਾਂਗੇ, ਪਰ ਜਦੋਂ ਕੋਈ ਮਰੀਜ਼ ਹੁੰਦਾ ਤਾਂ ਉਹ ਪੈਸਾ ਆਪਣਾ ਨਿਹਫਲ ਹੋ ਜਾਂਦਾ। ਆਪਾਂ ਨੂੰ ਉਹ ਖੇਤੀ ਨਾਲ ਜ਼ਰੂਰ ਜੁੜਨਾ ਚਾਹੀਦਾ ਜਿਹੜੀ ਸ਼ਾਂਤੀ ਦਿੰਦੀ ਆ ਅਤੇ ਰੂਹ ਨੂੰ ਸਕੂਨ ਦਿੰਦੀ ਆ। ਜੇ ਮਨ ਨੂੰ ਸ਼ਾਂਤੀ ਨਾ ਮਿਲੀ, ਪੈਸਾ ਬਥੇਰਾ ਕਮਾ ਲਿਆ, ਕਿਸੇ ਜੀਵ ਦੇ ਲਈ ਸਹਾਰਾ ਹੀ ਨਾ ਬਣ ਸਕੇ। ਅਤੇ ਸਰਬੱਤ ਦੇ ਭਲੇ ਦੀਆਂ ਆਪਾਂ ਗੱਲਾਂ ਕਰਦੇ ਹਾਂ, ਜੀਵ ਜਗਤ ਨੂੰ ਬਚਾਉਣ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ, ਕਿਉਂਕਿ ਉਹ ਬਿਨਾਂ ਝੋਲੀ ਦੇ ਫੱਕਰ ਗਿਣਦੇ ਹੁੰਦੇ ਸੀਗੇ ਸਾਡੇ ਬਜ਼ੁਰਗ। ਫਿਰ ਆਪਾਂ ਉਹ ਗੱਲ ਵੀ ਮੰਨਦੇ ਹਾਂ, ਜੋ ਜੀ ਆਵੇ ਸੋ ਰਾਜੀ ਜਾਵੇ।
ਸੋ ਆਪਾਂ ਇਸ ਖੇਤੀ ਨਾਲ ਜੁੜੀਏ, ਥੋੜ੍ਹੇ ਤੋਂ ਥੋੜ੍ਹੇ ਜਿੰਨੇ ਵੀ ਆਪਣੇ ਗੁੰਜਾਇਸ਼ ਆ ਜ਼ਰੂਰ ਰੁੱਖ ਲਾਈਏ, ਆਪਣੇ ਵਾਤਾਵਰਨ ਨੂੰ ਬਚਾਈਏ। ਦੇਖੋ, ਪੰਜਾਬ ਦਾ ਉਹ ਵਾਤਾਵਰਨ ਸੋਹਣਾ ਬਣ ਸਕਦਾ, ਨੀਲਾ ਆਸਮਾਨ ਅਤੇ ਆਪਣੇ ਅਲੱਗ ਅਲੱਗ ਰੁੱਖ ਨੇ ਅਤੇ ਉਹ ਖੇਤਾਂ ਵਿੱਚ ਜਿਹੜੇ ਪੰਛੀ ਨੇ ਰੌਣਕਾਂ ਲਾਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਜੀਵ ਆਉਂਦੇ ਨੇ, ਆਪਣੇ ਫਲ ਫਰੂਟ ਵੀ ਖਾ ਜਾਂਦੇ ਨੇ, ਪਰ ਉਹਦਾ ਇੰਨਾ ਨਹੀਂ ਕਦੇ ਮਹਿਸੂਸ ਕਰੀਦਾ ਵੀ ਵੀ ਖੇਤਾਂ 'ਚ ਫਲ ਖਾ ਕੇ ਜੀ ਸਾਡਾ ਨੁਕਸਾਨ ਹੋ ਗਿਆ। ਪਰ ਜਿਹੜੇ ਮਨ ਨੂੰ ਸਕੂਨ ਮਿਲਦਾ ਵੀ ਆ ਦੇਖੋ, ਆਹ ਜਿਹੜੇ ਜੀਵ ਨੇ, ਇਹ ਕੋਇਲਾਂ ਨੇ ਜੀ, ਦੇਖੋ ਉਹਨੇ ਆਪਣੀ ਹਾਜ਼ਰੀ ਲਵਾਈ ਆ। ਸੋ ਕਿਸਾਨ ਵੀਰੋ, ਉਹ ਮੋਰ ਤੋਂ ਲੈ ਕੇ ਬੀਜੜੇ ਤੱਕ ਜਿੰਨੇ ਵੀ ਛੋਟੀਆਂ ਵੱਡੀਆਂ ਚਿੜੀਆਂ, ਉਹ ਕੁਦਰਤੀ ਖੇਤ 'ਚ ਹਾਜ਼ਰ ਨੇ ਆਪਣਾ ਸਾਥ ਦੇਣ ਲਈ। ਆਹ ਦੇਖੋ, ਇਹਦਾ ਨਾਂ ਕੈਜ਼ਰੀਨਾ ਜੀ, ਇਹ ਤੇ ਬਿਜੜਿਆਂ ਨੇ ਘਰ ਬਣਾਏ ਨੇ ਤੇ ਆਹ ਆਪਣਾ ਖੇਤ ਆ ਹਰਿਆ ਭਰਿਆ। ਜੇ ਹੁਣ ਕੈਮੀਕਲ ਛਿੜਕੀ ਹਰਿਆਲੀ ਆਉਂਦੀ ਤਾਂ ਆਪਣੇ ਖੇਤ 'ਚ ਤਾਂ ਹਰਿਆਲੀ ਹੋਣੀ ਨਹੀਂ ਚਾਹੀਦੀ, ਪਰ ਆਹ ਦੇਖੋ ਤੁਸੀਂ, ਪੂਰੀ ਹਰਿਆਲੀ ਆ, ਪੂਰਾ ਸਾਰਾ ਕੁਛ ਆ ਜੀ, ਕਿਸੇ ਚੀਜ਼ ਦੀ ਪੌਦਿਆਂ 'ਚ ਘਾਟ ਨਹੀਂ ਹੈਗੀ। ਆਪਾਂ ਨੂੰ ਸਿਰਫ ਆਪਣੀ ਖੇਤੀ ਨੂੰ ਸਮਝਣਾ ਚਾਹੀਦਾ, ਆਪਣੇ ਬਜ਼ੁਰਗਾਂ ਦੀ ਖੇਤੀ ਨਾਲ ਜੁੜੀਏ ਅਤੇ ਹਰਿਆ ਭਰਿਆ ਪੰਜਾਬ ਬਣਾਈਏ, ਵਾਤਾਵਰਨ ਬਚਾਈਏ, ਤਾਂ ਕਿ ਆਪਾਂ ਸਭ ਤੋਂ ਵੱਧ ਆਕਸੀਜਨ ਪੈਦਾ ਕਰੀਏ। ਜਿੰਨੀ ਆਕਸੀਜਨ ਦੀ ਜ਼ਰੂਰਤ ਆ ਉਨੀ ਆਪਣੇ ਕੋਲ ਹੈ ਨਹੀਂ, ਕਿਉਂਕਿ ਆਪਾਂ ਆਪਣੀ ਆਕਸੀਜਨ ਦਾ ਲੈਵਲ ਬਹੁਤ ਖਰਾਬ ਕਰ ਚੁੱਕੇ ਹਾਂ ਅਤੇ ਇਹਨੂੰ ਵਧੀਆ ਬਣਾਉਣਾ ਜ਼ਰੂਰੀ ਆ। ਆਹ ਦੇਖੋ, ਪੂਰਾ ਹਨੇਰਾ ਹੋਇਆ ਪਿਆ ਵਿੱਚ ਅਤੇ ਇਹਦੇ ਵਿੱਚ ਹੁਣ ਆਪਾਂ ਬਰਸਾਤ ਤੋਂ ਬਾਅਦ ਜਦੋਂ ਮਤ ਲੱਗਿਆ ਵੀ ਐਨ ਠੀਕ ਹੋ ਜਾਊਗਾ ਤਾਂ ਉਹ ਖੇਤੀ ਦਾ ਇੱਕ ਵੱਖਰਾ ਆਨੰਦ ਆ, ਵੱਖਰੀ ਹਵਾ, ਜਿਹੜੀ ਹਵਾ ਉਹ ਵੀ ਇੰਨੀ ਸ਼ਾਨਦਾਰ ਅਤੇ ਸ਼ੁੱਧ ਹੋ ਜਾਂਦੀ ਜਿਵੇਂ ਅੱਕ ਖੜਾ ਆ। ਅੱਕ ਪੰਜਾਬ 'ਚੋਂ ਗਾਇਬ ਹੋ ਚੁੱਕਿਆ, ਇੱਕ ਜੜੀ ਬੂਟੀ ਵਾਲਾ ਪੌਦਾ। ਆਹ ਦੇਖੋ। ਸੋ ਕਿਸਾਨ ਵੀਰੋ, ਇਸ ਖੇਤੀ ਨੂੰ ਸਮਝੀਏ, ਜੁੜੀਏ, ਵਾਤਾਵਰਨ ਬਚਾਈਏ ਤਾਂ ਕਿ ਆਪਣਾ ਪੰਜਾਬ ਸੋਹਣਾ ਅਤੇ ਮਜ਼ਬੂਤ ਹੋ ਸਕੇ। ਜਿਹੜੇ ਆਪਣੇ ਲੋਕ ਬਿਮਾਰ ਹੋ ਰਹੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਕਾਰਨ ਉਹਨਾਂ ਨੂੰ ਆਕਸੀਜਨ ਲੈਵਲ ਉਹਨਾਂ ਦਾ ਸਹੀ ਨਹੀਂ ਬਣ ਰਿਹਾ ਅਤੇ ਸਿਹਤਾਂ ਕਮਜ਼ੋਰ ਹੋ ਰਹੀਆਂ ਨੇ। ਪਰ ਜੇ ਸਾਡੇ ਕੋਲ ਹਵਾ ਹੀ ਸ਼ੁੱਧ ਹੋ ਜਾਵੇ ਤਾਂ ਭੋਜਨ ਵੀ ਸ਼ੁੱਧ ਹੋਣ ਲੱਗਿਆ ਟਾਈਮ ਨਹੀਂ ਲੱਗਣਾ। ਸੋ ਕਿਸਾਨ ਵੀਰੋ, ਆਪਾਂ ਆਪਣੀ ਹਵਾ ਨੂੰ ਸ਼ੁੱਧ ਕਰੀਏ, ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖੀਏ ਅਤੇ ਸਰਬੱਤ ਦਾ ਭਲਾ ਕਰੀਏ।
ਕੁਦਰਤੀ ਖੇਤੀ ਨਾਲ ਜੁੜੀਏ ਤਾਂ ਕਿ ਆਪਾਂ ਉਹ ਗੱਲ ਦਾ ਮਤਲਬ ਸਮਝੀਏ ਜਿਹੜਾ ਆਪਾਂ ਨੂੰ ਰੋਜ਼ ਸੰਦੇਸ਼ ਮਿਲਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅਤੇ ਕੁਦਰਤ ਦੀ ਇਹ ਕਾਇਆ, ਮਤਲਬ ਜਿਹੜੀ ਕਾਇਨਾਤ ਦਾ ਆਨੰਦ ਮਾਣੀਏ। ਅਤੇ ਜਿਹੜੇ ਬੂਟੇ ਨੇ ਇਹ ਝੂਮ ਝੂਮ ਕੇ ਹੀ ਕਹਿੰਦੇ ਨੇ ਵੀ ਪਰਮਾਤਮਾ ਧੰਨਵਾਦ ਕਰਦੇ ਨੇ, ਸ਼ੁਕਰ ਆ ਵੀ ਸ਼ੁੱਧ ਵਾਤਾਵਰਨ ਮਿਲਿਆ ਅਤੇ ਸੇਵਾ 'ਚ ਜੀਵ ਜਗਤ ਦੀ ਸਾਡੀ ਸੇਵਾ 'ਚ ਹਾਜ਼ਰ ਨੇ। ਅਤੇ ਬਜ਼ੁਰਗਾਂ ਦੀ ਉਹ ਗੱਲ ਹਮੇਸ਼ਾ ਯਾਦ ਰੱਖੀਏ, ਇੱਕ ਰੁੱਖ ਸੌ ਸੁੱਖ। ਸੋ ਜੇ ਆਪਣੇ ਕੋਲ ਰੁੱਖਾਂ ਦੀ ਗਿਣਤੀ ਇੰਨੀ ਜ਼ਿਆਦਾ ਤਾਂ ਆਪਾਂ ਨੂੰ ਕਿੰਨੇ ਸੁੱਖ ਹੋਣਗੇ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।